ਵਿਆਹ ਇਹਨੂੰ ਅੱਜ 20 ਦਿਨ ਹੋ ਗਏ ਜੀ।
ਸੂਬੇ ਵਿੱਚ ਲਗਾਤਾਰ ਸੜਕੀ ਹਾਦਸਿਆਂ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਬੀਤੀ ਦੇਰ ਰਾਤ nabha ਸਤਸੰਗ ਰੋਡ ਤੇ ਸੜਕ ਹਾਦਸੇ ਵਿੱਚ ਮੋਟਰਸਾਈਕਲ ਤੇ ਸਵਾਰ ਦੋ ਦੋਸਤਾਂ ਦੀ ਮੌਤ ਹੋ ਗਈ। ਦੋਵੇਂ ਮ੍ਰਿਤਕ ਰਾਤ ਨੂੰ ਫੈਕਟਰੀ ਵਿੱਚੋਂ ਕੰਮ ਕਰਕੇ ਵਾਪਸ ਆਪਣੇ ਘਰ ਪਰਤ ਰਹੇ ਸਨ ਤਾਂ ਘਰ ਤੋਂ ਸਿਰਫ ਅੱਧਾ ਕੁ ਕਿਲੋਮੀਟਰ ਦੂਰੀ ਤੇ ਹੀ ਇਹ ਦਰਦਨਾਕ ਹਾਦਸਾ ਵਾਪਰ ਗਿਆ। ਮ੍ਰਿਤਕ ਸੰਜੇ ਕੁਮਾਰ, ਜਿਸ ਦੀ ਉਮਰ ਮਹਿਜ 25 ਸਾਲ ਸੀ, ਜੋ ਕਿ ਰੋਟੀ ਛੰਨਾ ਦਾ ਰਹਿਣ ਵਾਲਾ ਸੀ, ਜਿਸ ਦੇ ਵਿਆਹ ਨੂੰ ਅਜੇ ਕਰੀਬ 20 ਹੀ ਦਿਨ ਹੋਏ ਸਨ। ਦੂਜੇ ਪਾਸੇ ਨੌਜਵਾਨ ਦਾ ਨਾਮ ਨਰਿੰਦਰ ਸਿੰਘ, ਉਮਰ ਮਹਿਜ 23 ਸਾਲ ਸੀ, ਜੋ ਕਿ nabha ਬਲਾਕ ਦੇ ਪਿੰਡ ਰੋਹਟਾ ਦਾ ਰਹਿਣ ਵਾਲਾ ਸੀ। ਅਲੱਗ-ਅਲੱਗ ਦੋ ਪਰਿਵਾਰਕ ਮੈਂਬਰਾਂ ਦੇ ਦੋ ਚਿਰਾਗ ਬੁਝਣ ਦੇ ਨਾਲ ਘਰ ਵਿੱਚ ਸੱਥਰ ਵਿਛ ਗਏ ਹਨ। ਉੱਥੇ ਹੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਣਪਛਾਤੇ ਵਹੀਕਲ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਇਹ ਮੇਰਾ ਭਤੀਜਾ ਸੀਗਾ ਜੀ।
ਹੂੰ
ਇਹਨਾਂ ਨਾਲ ਇਹ ਚੰਨੋ ਤੋਂ ਛੁੱਟੀ ਕਰਕੇ ਆ ਰਹੇ ਸੀਗੇ ਜੀ।
ਹੂੰ
ਇਹਨਾਂ ਦੀ ਮੰਮੀ ਨੇ ਫੋਨ ਕਰਿਆ ਵੀ ਸੰਜੇ ਤੂੰ ਕਿੱਥੇ ਆ, 5 ਕੁ ਮਿੰਟ ਪਹਿਲਾਂ ਹੀ।
ਹੂੰ
ਅਤੇ ਉਹਨਾਂ ਨੇ ਕਿਹਾ ਵੀ ਮੈਂ ਆ ਰਿਹਾ ਮੰਮੀ, ਵੀ ਮੈਂ ਰਸਤੇ 'ਚ ਆ।
ਹੂੰ
ਉਹ ਰਸਤੇ 'ਚ ਆਉਂਦੀ ਇਹ ਤਾਂ ਸਤਸੰਗ ਘਰ ਕੋਲ ਆ ਕੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ।
ਹੂੰ।
ਇਹਦੇ ਨਾਲ ਕੌਣ ਸੀਗਾ ਹੋਰ?
ਇਹਦੇ ਨਾਲ ਇੱਕ ਰੋਟੇ ਦਾ ਬੰਦਾ ਸੀਗਾ ਜੀ, ਰੋਟੇ ਦਾ ਹੀ ਮੋਟਰਸਾਈਕਲ ਸੀਗਾ ਜੀ ਉਹਦੇ, ਰੋਟੇ ਵਾਲੇ ਮੁੰਡੇ ਦੇ ਜੀ।
ਮੁੰਡਾ। ਹਾਂ।
ਸੰਜੇ ਦਾ ਵਿਆਹ ਕਦੋਂ ਹੋਇਆ ਸੀ?
ਵਿਆਹ ਇਹਨੂੰ ਅੱਜ 20 ਦਿਨ ਹੋ ਗਏ ਜੀ।
ਹਾਂਜੀ।
27 ਤਰੀਕ ਨੂੰ ਵਿਆਹ ਦੇ 20 ਦਿਨ ਹੋ ਗਏ ਜੀ। ਅੱਜ ਕਾਰਵਾਈ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਹਾਂ ਬਹੁਤ, ਵੀ ਸਾਡੇ ਕੋਲ ਇੰਨੇ, ਸਾਡੇ ਹੀ ਉਹ ਮੋਢੀ ਸੀ, ਸਾਡੇ ਹੀ ਉਹ ਬੰਦਾ ਸੀ, ਸਾਡੇ ਹੀ ਉਹ ਲਾਣੇਦਾਰ ਸੀ।
ਰੋਟੀ ਰੋਜੀ ਦਾ ਸਾਧਨ ਸੀ।
ਉਹ ਉਹਨਾਂ ਦੇ ਉਹਦੇ ਹੀ ਗੁਜ਼ਾਰਾ ਚੱਲਦਾ ਸੀ ਸਾਰਾ?
ਹਾਂ, ਉਹਦਾ ਹੀ ਗੁਜ਼ਾਰਾ ਜੀ।
ਹਾਂ, ਰੋਟੀ ਰੋਜੀ ਦਾ
ਵੀ ਸੰਜੈ ਦਾ ਜਿਹੜਾ ਸਾਲਾ ਜੀ, ਉਹਨੇ ਬਾਹਰ ਜਾਣਾ ਸੀਗਾ, ਉਹਨੇ ਰਾਤ ਨੂੰ ਫਲੈਟ 'ਤੇ ਛੱਡਣ ਦਾ ਉਹ ਜਾਣਾ ਸੀਗਾ, ਉੱਥੋਂ ਉੱਥੇ ਜਾਣਾ ਸੀਗਾ ਜੀ।
ਹੂੰ। ਅੱਛਾ, ਛੱਡਣ ਜਾਣਾ ਸੀ।
ਇਹ
ਹਾਂ, ਛੱਡਣ।
ਤੇ
ਪਿੰਡ ਤੋਂ ਘਰ ਤੋਂ ਥੋੜੀ ਦੂਰੀ ਤੇ ਹੀ ਹੋਇਆ ਐਕਸੀਡੈਂਟ?
ਹਾਂ, ਘਰ ਤੋਂ ਥੋੜ੍ਹੀ ਦੂਰ। ਮੰਗਦਾ ਹੀ ਹੈ ਜੀ, ਸਾਨੂੰ ਦਿੱਤਾ ਜਾਵੇ ਮੁਆਵਜ਼ਾ। ਸਾਡਾ ਬੰਦਾ ਜੇ ਵੀ ਉਹ ਹੁਣ ਤਾਂ ਡੈੱਡ ਹੋ ਗਈ ਵੀ, ਬਾਕੀ ਇੱਕ ਰੋਟੇ ਦਾ ਮੁੰਡਾ ਵੀ ਸ਼ਾਇਦ ਦੋਨੀ ਗਰੀਬ ਆ ਜੀ, ਜਿਹਨੇ ਨੂੰ ਬਈ ਜਿਹੜੇ ਬਾਈਕ ਵਾਲੇ ਨੇ ਮਾਰ ਕੇ ਸੁੱਟ ਕੇ ਗਿਆ ਵੀ, ਉਹਨਾਂ 'ਤੇ ਕਾਰਵਾਈ ਕਰਕੇ ਕੋਈ ਕੁਛ ਨਾ ਕੁਛ ਦਿੱਤਾ ਜਾਵੇ।
ਇਨਸਾਫ ਦੀ ਮੰਗ ਕਰ।
ਹਾਂ।
ਉਹ ਜੀ ਪੈਪਸੀਕੋ 'ਚ ਕੰਮ ਕਰਦੇ ਸੀਗੇ ਜੀ, ਉੱਥੋਂ ਡਿਊਟੀ ਤੋਂ ਆ ਰਹੇ ਸੀਗੇ ਅਤੇ ਆਪਣੇ ਸਤਸੰਗ ਘਰ ਜ਼ਿਲ੍ਹਾ ਜੀ ਇੱਥੇ, ਉੱਥੇ ਰੋਡ ਦੇ ਉੱਪਰ ਨਾ ਜੀ ਉਹਨੂੰ ਅਣਪਛਾਤੇ ਵਹੀਕਲ ਵੱਲੋਂ ਟੱਕਰ ਮਾਰ ਦਿੱਤੀ ਹੈ ਜੀ।
ਹੂੰ
ਇੱਕ ਨਾਲ ਉਹਦਾ ਦੋਸਤ ਸੀਗਾ ਰੋਟੀ ਛੰਨਾ ਦਾ ਜੀ, ਇਕੱਠੇ ਕੰਮ ਕਰਦੇ ਸੀ, ਇਕੱਠੇ ਜਾਂਦੇ ਸੀਗੇ
ਹੂੰ।
ਹੂੰ ਹੂੰ।
ਅਤੇ ਉਹਨਾਂ ਦੀ ਮੌਕੇ 'ਤੇ ਡੈਥ ਹੋ ਗਈ ਜੀ।
ਦੋਨਾਂ ਦੀ ਹੋ ਗਈ।
ਹਾਂਜੀ, ਦੋਨਾਂ ਦੀ।
ਇਹ ਕੀ ਨਾਮ ਕੀ ਸੀ ਦੋਨਾਂ ਦੇ?
ਇੱਕ ਦਾ ਨਾਮ ਸੰਜੇ ਕੁਮਾਰ ਸੀਗਾ ਜੀ, ਮੇਰੇ ਬ੍ਰਦਰ ਦਾ ਨਾਮ ਹੈਗਾ ਸੀਗਾ ਨਰਿੰਦਰ ਸਿੰਘ ਜੀ।
ਕਿੰਨੀ ਕਿੰਨੀ ਉਮਰ ਆ ਤੁਹਾਡੇ ਬ੍ਰਦਰ?
23 23 24 24 ਸਾਲਾਂ ਦੇ ਸੀਗੇ ਜੀ।
ਅੱਛਾ।
ਪਤਾ ਲੱਗਿਆ ਜੀ ਕੌਣ ਸੀ ਵਹੀਕਲ?
ਨਹੀਂ, ਪਤਾ ਹੀ ਨਹੀਂ ਲੱਗਿਆ ਜੀ ਹਜੇ ਸਾਨੂੰ।
ਕਿਸ ਤਰ੍ਹਾਂ ਦੀ ਕੰਡੀਸ਼ਨ 'ਤੇ ਤੁਸੀਂ ਬੋਡੀ ਦੇਖੀ ਹੋਣੀ?
ਡੈੱਡ ਸੀਗੇ ਜੀ ਜਦੋਂ ਚੱਕੇ ਨੇ, ਜਾ ਕੇ ਦੇਖੇ ਨੇ, ਜਮੀ ਡੈੱਡ ਸੀਗੇ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਹੈਗਾ ਜੀ, ਸਾਨੂੰ ਮਤਲਬ ਵੀ ਕੌਣ ਸੀਗੇ ਸਾਨੂੰ ਪਤਾ ਲੱਗੇ ਜੀ,
ਹੂੰ।
ਘਰ ਜਿਹੜਾ ਤੁਹਾਡਾ ਬ੍ਰਦਰ ਸੀ ਉਹੀ ਘਰ ਦਾ ਕਮਾਉਂਦਾ ਸੀ ਸਾਰਾ?
ਅਸੀਂ ਇਹੀ ਮੰਗ ਕਰਦੇ ਹੈਗੇ। ਹਾਂਜੀ ਹਾਂਜੀ, ਸਾਰਾ ਸਿਸਟਮ ਉਹਦੇ 'ਤੇ ਚੱਲਦਾ ਸੀਗਾ ਜੀ। ਮੈਂ ਤਾਂ 5-7 ਹਜ਼ਾਰ 'ਤੇ ਕੰਮ ਕਰਦਾ, ਡਰਾਈਵਰੀ ਕਰਦਾ ਜੀ ਮੈਂ ਤਾਂ ਜੀਬੀ ਸਕੂਲ 'ਚ 7,000 'ਤੇ ਵੈਨ ਚਲਾਉਂਦਾ ਜੀ ਮੈਂ ਤਾਂ, ਉਹਦੇ ਨਾਲ ਹੀ ਚੱਲਦਾ ਜੀ ਸਾਡਾ ਸਾਰਾ ਸਿਸਟਮ ਜੀ।
ਹੂੰ ਹੂੰ ਹੂੰ।
ਭਾਈ ਕੋਈ ਨਹੀਂ ਸੀ ਇੱਥੇ ਰੋਕ ਰਿਹਾ। ਮੈਂ 8:15 ਵਜੇ ਦੇ ਮੈਨੂੰ ਲੱਗਦਾ ਕਰੀਬ ਮੈਂ ਉੱਥੇ ਕੁਲਚਿਆਂ ਦਾ ਕੰਮ ਬੰਦ ਕਰਕੇ ਮੈਂ ਘਰ ਜਾ ਰਿਹਾ ਸੀ।
ਮੈਂ 40 ਨੰਬਰ ਫਾਟਕ ਤੇ ਰਹਿਣਾ, ਇੱਥੇ ਕੋਈ ਨਹੀਂ ਸੀ ਰੁਕ ਰਿਹਾ।
ਹਾਂ ਹਾਂ।
ਮੈਂ ਉਤਰ ਕੇ ਉਤਰਿਆ, ਥੋੜ੍ਹਾ ਜਿਹਾ ਦੇਖਿਆ ਵੀ ਆ ਉਤਰ ਕੇ ਵੀ ਬੰਦਿਆਂ ਦੀ ਹੈ ਨਹੀਂ ਸੀ ਪਲਸ, ਬਿਲਕੁਲ ਨਹੀਂ ਸੀਗੀ।
ਹਾਂ ਹਾਂ।
ਮੈਂ ਹੱਥ ਫੜ ਕੇ ਦੋਨਾਂ ਦੇ ਦੇਖੇ ਨੇ, ਰੁਕਿਆ।
ਅੱਛਾ।
ਜੇ ਮਾੜੇ ਜਿਹੇ ਵੀ ਸਾਹ ਚੱਲਦੇ ਹੁੰਦੇ, ਮੈਂ ਖੁਦ ਉਹਨਾਂ ਨੂੰ ਆਪਦੇ ਟੈਂਪੂ ਦੇ ਵਿੱਚ ਪਾ ਕੇ ਮੈਂ ਹਸਪੀਟਲ ਲੈ ਜਾਂਦਾ। ਐਡਾ ਕੋਈ ਆਪਾਂ ਨੂੰ ਪੁਲਿਸ ਦਾ ਡਰ ਨਹੀਂ, ਆਪਾਂ ਕਿਹੜਾ ਚੋਰੀ ਕੀਤੀ ਹੈ ਕੋਈ।
ਹਾਂ ਹਾਂ।
ਇਹ ਬਚਣ ਦੀ 1% ਵੀ ਚਾਂਸ ਹੁੰਦੇ, ਆਪਾਂ ਲੈ ਜਾਂਦੇ, ਆਪਾਂ ਨੂੰ ਇਹ ਜਿਹੀ ਗੱਲ ਨਹੀਂ।
ਲੋਕਾਂ
ਕਿਸ ਤਰ੍ਹਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ ਉਸ ਟਾਈਮ ਉਹਨਾਂ ਦੀ?
ਕੰਡੀਸ਼ਨ ਮੇਰਾ ਡੈੱਡ ਪਏ ਸੀਗੇ ਬਿਲਕੁਲ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ ਉਹਨਾਂ?
ਇੱਕ ਤਾਂ ਸਿਰ ਦੇ ਵਿੱਚ ਸੀਗਾ, ਸਿਰ ਚੋਂ ਬਲੱਡ ਜਾ ਰਿਹਾ ਸੀ ਇੱਕ ਬੰਦਾ, ਦੂਸਰਾ ਬੰਦਾ ਮੁੱਦਾ ਪਿਆ ਸੀ, ਉਹ ਵੀ ਹਿਲ ਜੁਲ ਕੁਛ ਨਹੀਂ ਸੀ
ਅੱਛਾ। ਕਿਸੇ ਲੋਕਾਂ ਨੇ ਚੱਕਣ ਦੀ ਵੀ ਕੋਸ਼ਿਸ਼ ਨਹੀਂ ਕੀਤੀ?
ਕੁਛ ਨਹੀਂ ਜੀ ਕੀਤਾ। ਮੈਨੂੰ ਵੀ ਕਹਿੰਦੇ ਤੂੰ ਭੱਜ ਜਾ, ਤੂੰ ਨਾ ਖੜ ਤੇ ਨਾ ਖੜ, ਜੇ ਚੱਲਦੇ ਹੁੰਦੇ ਆਪਾਂ ਉਹਨਾਂ ਦੀ ਸੁਣਦੇ ਹੀ ਨਾ।
ਹਾਂ
ਮੈਂ ਕਿਹਾ ਡੈੱਡ ਕੇਸ ਆ ਵੀ ਇਹ ਤਾਂ ਫਿਰ ਇਹ ਤਾਂ ਬੰਦੇ ਨੇ ਕਹਿਣਾ ਵੀ ਨਹੀਂ ਵੀ ਮੇਰੀ ਮਦਦ ਕਰਨ ਲਈ ਆਇਆ ਜਾਂ ਕੁਛ ਕਰਨ ਲਈ ਆਇਆ, ਇਹ ਤਾਂ ਮੇਰੇ ਵੀ ਗਲ ਪੈਣ ਦਾ ਉਹ ਸੀਗਾ। ਪਰ ਜੇ 1% ਵੀ ਚਾਂਸ ਹੁੰਦੇ ਆਪਾਂ ਲੈ ਜਾਂਦੇ। ਮੈਂ ਘਰ ਗਿਆ, ਘਰ ਜਾ ਕੇ ਗੱਲ ਕੀਤੀ, ਉਹ ਕਹਿੰਦੇ ਤੈਨੂੰ ਸ਼ਰਮ ਨਾ ਆਈ। ਮੈਨੂੰ ਖੁਦ ਘਰਦਿਆਂ ਨੇ ਵੀ ਕਿਹਾ ਵੀ ਤੂੰ ਹਸਪੀਟਲ ਦਾ ਲੈ ਜਾਂਦਾ ਉਹਨਾਂ ਨੂੰ, ਜੇ ਬਚ ਜਾਂਦੀ ਕਿਸੇ ਦੀ ਜਾਨ।
ਹਾਂ। ਹਾਂ ਹਾਂ।
ਪਰ ਉੱਦਾਂ ਦਾ ਕੋਈ ਹੈ ਹੀ ਨਹੀਂ ਸੀ। ਗੱਡੀ ਨਾਲ ਮਾਰਿਆ ਹੋਇਆ ਵੀਰ ਜੀ, ਗੱਡੀ ਉਹਨਾਂ 'ਚ ਲੱਗੀ ਹੈ, ਇਹ ਤਾਂ ਗੱਲ ਜੈਨੂਇਨ ਜੀ ਗੱਲ ਹੈ।
ਤਾਂ ਹੀ
ਇਹ ਬਾਈਕ ਤੇ ਸੀ, ਮੇਰੇ ਆਉਣ ਤੋਂ ਪਹਿਲਾਂ ਇਹ ਹੋ ਚੁੱਕਿਆ ਸੀ ਹਾਦਸਾ, ਕੋਈ ਵੀ ਨਹੀਂ ਸੀ ਰੁਕ ਰਿਹਾ। ਮੈਂ ਤੁਰਿਆ ਜਦੋਂ ਮੇਰੇ ਕੋਲ 'ਚ ਐਂਬੂਲੈਂਸ ਵੀ ਨਹੀਂ ਗਈ, ਐਂਬੂਲੈਂਸ ਵਾਲੇ ਨੇ ਵੀ ਦੇਖ ਕੇ ਇਹਨਾਂ ਨੂੰ ਰੋਕਿਆ ਨਹੀਂ।
ਠੀਕ।
ਜਦ ਕਿ ਐਂਬੂਲੈਂਸ ਵਾਲੇ ਤੇ ਤਾਂ ਕੇਸ ਵੀ ਨਹੀਂ ਬਣਦਾ, ਐਂਬੂਲੈਂਸ ਵਾਲਾ ਤਾਂ ਮਦਦ ਲਈ ਹੋਇਆ ਆਪਣੇ,
ਹਾਂ ਹਾਂ।
ਤੁਹਾਡਾ ਨਾਮ ਕੀ ਹੈ?
ਐਂਬੂਲੈਂਸ ਵਾਲੇ ਨੇ ਵੀ ਉਹ ਨਹੀਂ ਕੀਤਾ।
ਹਾਂ
ਨਾਮ?
ਮਦਦ ਕਰਨੀ ਚਾਹੀਦੀ। ਕੱਲ੍ਹ ਨੂੰ ਮੈਂ ਵੀ ਗਿਰਿਆ ਪਿਆ ਹੋ ਸਕਦਾ, ਮੇਰੇ ਘਰਦਿਆਂ ਨੇ ਵੀ ਇਹੀ ਗੱਲ ਕਹੀ, ਜੇ ਕੱਲ੍ਹ ਨੂੰ ਤੂੰ ਗਿਰਿਆ ਪਿਆ ਹੋਵੇਗਾ ਤੈਨੂੰ ਵੀ ਨਹੀਂ ਕਿਸੇ ਨੇ ਚੱਕਣਾ, ਜੇ ਤੈਨੂੰ ਕੋਈ ਛੱਡ ਕੇ ਜਾਵੇ ਤਾਂ ਤੈਨੂੰ ਵੀ ਬੁਰਾ ਲੱਗੂ ਤਾਂ ਸਾਨੂੰ ਵੀ ਬੁਰਾ ਲੱਗੂਗਾ।
ਹਾਂ।
ਆਪਾਂ ਨੂੰ ਮਦਦ ਤਾਂ ਕਰੋ ਜੇ 1% ਵੀ ਬੰਦੇ ਦਾ ਚਾਂਸ ਆ।
ਹਾਂਜੀ, ਆਪਣਾ ਪਤਾ ਕੀਤਾ ਸੀਗਾ, ਜਿਵੇਂ ਜਾ ਕੇ ਸਾਰਾ ਪਤਾ ਲੱਗਿਆ ਸਾਨੂੰ, ਜਿਵੇਂ ਕਿ ਨਿੰਦਰ ਸਿੰਘ ਹੈ, ਸਨ of Gurcharan Singh ਹੈ, ਉਮਰ 24 ਸਾਲ ਹੈ ਇਹਦੀ। ਇਹ ਰੋਟਾ ਦਾ ਰਹਿਣ ਵਾਲਾ ਮੁੰਡਾ ਇਹ, ਅਤੇ ਇਹਦੇ ਨਾਲ ਇੱਕ ਦਾ ਫਰੈਂਡ ਸੀਗਾ ਸੰਜੇ ਕੁਮਾਰ ਸਨ of Jasbir Singh. ਇਹ ਦੋਨੋਂ ਚੰਨੋ ਫੈਕਟਰੀ ਦੇ ਵਿੱਚ ਲੱਗੇ ਹੋਏ ਸੀਗੇ ਅਤੇ ਉੱਥੋਂ ਆ ਰਹੇ ਸੀਗੇ ਅਤੇ ਸਤਸੰਗ ਘਰ ਦੇ ਕੋਲ nabha ਇਹਨਾਂ ਦਾ ਐਕਸੀਡੈਂਟ ਹੋ ਗਿਆ।
ਕਿਵੇਂ ਹੋਇਆ ਜੀ, ਲੱਗਿਆ ਕੁਛ ਪਤਾ?
ਇਹ ਕੈਮਰੇ ਵਗੈਰਾ ਵੈਸੇ ਸਾਰੇ ਚੈੱਕ ਕਰ ਲਏ, ਰਾਤ ਵੀ ਸਾਰੇ ਚੈੱਕ ਕੀਤੇ ਨੇ ਅਤੇ ਹੁਣ ਵੀ ਸਾਰੇ ਚੈੱਕ ਕੀਤੇ, ਉਹਦੇ ਵਿੱਚ ਕਲੀਅਰ ਨਹੀਂ ਹੋ ਰਿਹਾ ਕਿਸ ਚੀਜ਼ ਨਾਲ ਇਹਦਾ ਐਕਸੀਡੈਂਟ ਹੋਇਆ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹ ਕਿੰਨੀ ਕਿੰਨੀ ਉਮਰ ਹੈ ਜੀ ਇਹਨਾਂ ਦੀ?
ਜਿਹੜਾ ਆਪਣਾ ਨਿੰਦਰ ਸਿੰਘ ਸੀਗਾ, ਇਹਦੀ ਉਮਰ 24 ਸਾਲ ਸੀਗੀ। ਜਿਹੜਾ ਸੰਜੇ ਕੁਮਾਰ ਹੈ, ਇਹਦੀ ਉਮਰ ਸੀਗੀ 25 ਸਾਲ।
ਸੰਜੇ ਕੁਮਾਰ ਦਾ
ਹਾਂਜੀ, ਜਿਹੜਾ ਸੰਜੇ ਕੁਮਾਰ ਸੀਗਾ, ਇਹਦਾ ਇੱਕ ਮਹੀਨਾ ਪਹਿਲਾਂ ਹੀ ਮੈਰਿਜ ਹੋਈ ਸੀਗੀ।
ਇਹ ਕੰਮ ਕਿੱਥੇ ਕਰਦੇ ਸੀਗੇ?
ਇਹ ਚੰਨੋ ਫੈਕਟਰੀ ਦੇ ਵਿੱਚ ਕੰਮ ਕਰਦੇ ਸੀਗੇ।
ਉੱਥੋਂ ਵਾਪਸ ਆ ਰਹੇ ਸੀ?
ਉੱਥੋਂ ਵਾਪਸ ਆ ਰਹੇ ਸੀਗੇ, ਆ ਕੇ ਇਹਨਾਂ ਦਾ ਇੱਕਦਮ ਐਕਸੀਡੈਂਟ ਹੋਇਆ।
ਹੁਣ
ਜਿੱਥੇ ਐਕਸੀਡੈਂਟ ਹੋਇਆ, ਅੱਧਾ ਕਿਲੋਮੀਟਰ ਦਾ ਸਿਰਫ ਹੈਗਾ ਤੇ ਘਰ ਤੋਂ ਰਸਤਾ ਹੈ
ਬਿਲਕੁਲ ਬਿਲਕੁਲ, ਅੱਧਾ ਕਿਲੋਮੀਟਰ ਦਾ ਟਾਈਮ ਸੀਗਾ।
ਜਿੱਥੇ ਇੰਸੀਡੈਂਟ ਵਾਪਰਿਆ।
ਹਾਂਜੀ।
ਕੀ ਫਰਦਰ ਕੀ ਕਾਰਵਾਈ ਕੀਤੀ ਜਾਵੇ?
ਬਸ ਇਹਦੇ ਅਸੀਂ ਪਰਚਾ ਦਰਜ ਕਰਕੇ ਇਹਨਾਂ ਪੋਸਟਮਾਰਟਮ ਵਗੈਰਾ ਕਰਵਾ ਕੇ ਬੋਡੀ ਇਹਨਾਂ ਹਵਾਲੇ ਕਰਾਂਗੇ।
ਤੇ ਜਿਵੇਂ ਪਤਾ ਲੱਗਿਆ ਸੀਸੀਟੀਵੀ ਦੇ ਆਧਾਰ ਤੇ ਕੋਈ ਜਿਹੜੇ ਵਹੀਕਲ ਨੇ ਮਾਰੀ ਆ ਇੰਸੀਡੈਂਟ ਹੋਇਆ?
ਅਸੀਂ ਉਹ ਸਾਰੇ ਚੈੱਕ ਕੀਤੇ, ਸਾਰੀ ਰਾਤ ਵੀ ਚੈੱਕ ਕੀਤੇ ਅਤੇ ਹੁਣ ਵੀ ਮੈਂ ਖੁਦ ਜਾ ਕੇ ਚੈੱਕ ਕੀਤੇ ਸਾਰੇ, ਉਹਦੇ ਵਿੱਚ ਕਲੀਅਰ ਨਹੀਂ ਆ ਰਿਹਾ ਕਿਸ ਚੀਜ਼ ਨਾਲ ਐਕਸੀਡੈਂਟ ਹੋਇਆ।
ਬਾਕੀ ਅਸੀਂ ਸਾਰੀ ਦੁਬਾਰਾ ਤੋਂ ਚੈੱਕ ਕਰਾਂਗੇ, ਜਿਵੇਂ ਵੀ ਹੋਇਆ ਤੁਹਾਨੂੰ ਦੱਸਾਂਗੇ।
ਹੁਣ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ?
304 ਇਹ ਤਾਂ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।